ਤੇ ਜੇ ਤੁਸੀਂ ਉਹਨਾਂ ਪੰਜ ਖੰਡਾਂ ਨੂੰ ਬੜਾ ਬਰੀਫਲੀ ਸਮਝੋਗੇ ਨਾ, ਤੇ ਤੁਹਾਨੂੰ ਸਮਝ ਆਏਗੀ ਵੀ ਧਰਮ ਖੰਡ ਕਾ ਇਹੋ ਧਰਮ। ਫਿਰ ਧਰਮ ਖੰਡ ਆ ਸਾਰਾ ਰੱਬ ਦੀ ਬਣਾਈ ਕੁਦਰਤ ਜਿਹੜੀ ਹੈ ਨਾ, ਇਹ ਧਰਮ ਖੰਡ ਹੈ। ਇਹਦੇ ਵਿੱਚ ਰੱਬ ਜੀ ਨੇ ਕਿੰਨਾ ਕੁਝ ਪੈਦਾ ਕੀਤਾ ਹੈ, ਕਿੰਨੇ ਜੀ ਪੈਦਾ ਕੀਤੇ। ਆਪਾਂ 84 ਲੱਖ ਕਹਿ ਦਿੰਦੇ ਆ, ਕਿੰਨੇ ਜੀ ਰੱਬ ਨੇ ਪੈਦਾ ਕੀਤੇ। ਇਹ ਸਾਰੇ ਰੱਬ ਦੀ ਬਣਾਏ ਇਸ ਧਰਮ ਖੰਡ ਦਾ ਹਿੱਸਾ ਨੇ। ਫਿਰ ਇਸ ਤੋਂ ਅੱਗੇ ਸ਼ੁਰੂ ਹੁੰਦਾ ਗਿਆਨ। ਗਿਆਨ ਦਾ ਮਤਲਬ ਹੁੰਦਾ ਸੋਝੀ, ਸਮਝ। ਮੈਂ ਕਿਉਂ ਆ, ਮੇਰੇ ਤੋਂ ਪਹਿਲਾਂ ਵੀ ਕਿੰਨੇ ਹੋਏ, ਮੇਰੇ ਤੋਂ ਬਾਅਦ ਵੀ ਦੁਨੀਆ ਆ ਰਹੀ ਹੈ, ਮੈਂ ਵੀ ਆ ਇਸ ਸ੍ਰਿਸ਼ਟੀ ਦਾ ਇੱਕ ਹਿੱਸਾ, ਮੇਰੇ ਨਾਲ ਹੋਰ ਕਿੰਨੇ ਮੇਰੇ ਬਰਾਬਰ ਦੇ ਨੇ, ਪਰ ਮੈਂ ਇਸ ਧਰਤੀ ਦੇ ਉੱਪਰ ਕਿਉਂ ਆ, ਮੈਂ ਕਿਉਂ ਸੰਸਾਰ ਦੇ ਅੰਦਰ ਆਇਆ? ਜਦੋਂ ਇਸ ਚੀਜ਼ ਪਾਸੇ ਬੰਦਾ ਚੱਲਦਾ, ਉਹਨੂੰ ਕਹਿੰਦੇ ਨੇ ਗਿਆਨ ਖੰਡ। ਫਿਰ ਜਦੋਂ ਇਸ ਗਿਆਨ ਨੂੰ ਸਮਝ ਕੇ ਗਿਆਨ ਦੇ ਉੱਤੇ ਬੰਦਾ ਫਿਰ ਮਿਹਨਤ ਕਰਦਾ ਹੈ, ਸ਼ਰਮ ਕਰਦਾ ਹੈ, ਇਹਨੂੰ ਜਾਣਨ ਦਾ ਉਦਮ ਕਰਦਾ ਹੈ, ਤੇ ਫਿਰ ਉਹਨੂੰ ਕਹਿੰਦੇ ਨੇ ਸ਼ਰਮ ਖੰਡ। ਤੇ ਜਦੋਂ ਜਾਣਨ ਦਾ ਉਦਮ ਕਰਦਾ ਹੈ, ਫਿਰ ਜਿਸ ਨਤੀਜੇ ਤੇ ਪਹੁੰਚਦਾ ਹੈ, ਉਹਨੂੰ ਕਹਿੰਦੇ ਨੇ ਕਰਮ ਖੰਡ, ਬਖਸ਼ਿਸ਼। ਤੇ ਜਦੋਂ ਬਖਸ਼ਿਸ਼ ਦੇ ਘਰ ਵਿੱਚ ਪਹੁੰਚ ਜਾਂਦਾ ਹੈ, ਫਿਰ ਸੱਚਖੰਡ ਦੇ ਦਰਵਾਜ਼ੇ ਖੁੱਲ ਜਾਂਦੇ ਨੇ ਵੀ ਭਾਈ ਹੁਣ ਤੂੰ ਸੱਚ ਵਿੱਚ ਓਤ-ਪੋਤ ਹੋ ਗਿਆ, ਹੁਣ ਤੂੰ ਰੱਬ ਵਿੱਚ ਓਤ-ਪੋਤ ਹੋ ਗਿਆ, ਹੁਣ ਤੇਰੇ ਵਿੱਚ ਤੇ ਪਰਮਾਤਮਾ ਵਿੱਚ ਕੋਈ ਭੇਦ ਨਹੀਂ, ਹੁਣ ਤੂੰ ਉਹਦਾ ਰੂਪ ਬਣ ਗਿਆ। ਇਹ ਇੱਕ ਯਾਤਰਾ ਹੈ ਜਿਹੜੀ ਆਪਾਂ ਸਾਰਿਆਂ ਨੇ ਸੰਸਾਰ ਦੇ ਵਿੱਚ ਤੈਅ ਕਰਨੀ ਹੈ। ਜਿਹੜਾ ਇਹਨੂੰ ਤੈਅ ਕਰ ਲੈਂਦਾ ਹੈ, ਉਹ ਜੀਵਨ ਦੀ ਮੰਜ਼ਿਲ ਤੇ ਪਹੁੰਚ ਜਾਂਦਾ ਹੈ। ਜਿਹੜਾ ਇਹਨੂੰ ਤੈਅ ਨਹੀਂ ਕਰਦਾ, ਉਹ ਫਿਰ ਸੰਸਾਰ ਦੇ ਅੰਦਰ ਜਿਵੇਂ ਆਪਾਂ ਜੀਵਨ ਜੀ ਰਹੇ ਆਏ ਹਾਂ, ਪਹਿਲੋਂ ਆਪਣੇ ਲਈ, ਫਿਰ ਬੱਚਿਆਂ ਲਈ, ਫਿਰ ਪੋਤਰਿਆਂ ਲਈ, ਫਿਰ ਇੱਕ ਦਿਨ ਸੰਸਾਰ ਤੋਂ ਚਲੇ ਗਏ, ਉਹਨਾਂ ਦਾ ਜੀਵਨ ਬਸ ਇੱਥੇ ਖੜਾ ਹੋਇਆ। ਆਪਾਂ ਸਾਰੇ ਅਮੂਮਨ ਇੱਥੇ ਖੜੇ ਹੋਏ। ਜਾਗ੍ਰਿਤੀ ਜੀਵਨ ਦੇ ਅੰਦਰ ਬੜੀ ਜ਼ਰੂਰੀ ਹੈ, ਜਾਗਣਾ ਬੜਾ ਜ਼ਰੂਰੀ ਹੈ। ਤੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਕਹਿੰਦੇ ਨੇ, ਜਗਾਉਂਦਾ ਕੌਣ ਹੈ ਸਾਨੂੰ?